ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਤੁਹਾਨੂੰ ਲੈ ਕੇ ਜਾ ਰਹੇ ਹਾਂ ਆਪਾਂ kheerganga, ਜੋ ਕਿ ਮਨੀਕਰਨ ਸਾਹਿਬ ਤੋਂ 24 ਕਿਲੋਮੀਟਰ ਵਾਟ ਆ ਤੇ 12 ਕਿਲੋਮੀਟਰ ਵਾਟ ਆਪਦੀ ਮਸ਼ੀਨਰੀ ਤੇ ਗੱਡੀ ਜਾਂ ਕੋਈ ਮੋਟਰਸਾਈਕਲ ਵਗੈਰਾ ਤੇ ਜਾ ਸਕਦੇ ਆ ਤੇ 12 ਕਿਲੋਮੀਟਰ ਵਾਟ ਗਾਂਹ ਤੁਰ ਕੇ ਪੈਦਲ ਯਾਤਰਾ ਹੈ, ਜਾਣਾ ਪੈਂਦਾ। ਤਾਂ ਆਜੋ, ਤੁਹਾਨੂੰ ਸਾਰੀ ਗੱਲਬਾਤ ਇਸ ਵੀਡੀਓ ਦੇ ਵਿੱਚ ਦਿਖਾ ਰਹੇ
ਮਿਸਤਰੀ ਵਰਗੇ ਆਖੀ ਜਾਂਦੇ ਆ ਡੈਮ ਆ ਇੱਥੇ, ਡੈਮ ਆ, ਵੇਖਦੇ ਆ ਕਿਹੜਾ ਡੈਮ ਆ। ਓ ਤੇਰੀ ਦੀ, ਕਿਆ ਬਾਤ ਆ ਓਏ, ਵਾਹ ਓਏ, ਨਜ਼ਾਰਾ ਹੀ ਆ ਗਿਆ ਬਾਈ। ਓਹੋ ਵਾਹ ਯਾਰ, ਇੰਨਾ ਤੇਜ਼ ਮਿਸਤਰੀਆ ਪਾਣੀ ਯਾਰ। ਅੱਛਾ, ਇਧਰੋਂ ਦੇਖੀਏ, ਅੰਦਰ ਨਹੀਂ ਜਾਣ ਦਿੰਦੇ। ਹਾਂ, ਕੋਈ ਚੱਕਰ ਨਹੀਂ, ਅੰਦਰ ਨਹੀਂ ਜਾਣ ਦਿੰਦੇ ਬਾਈ ਕਹਿੰਦੇ। ਅੱਛਾ, ਇਧਰੋਂ ਉਚਾਈ ਆ ਬਾਈ ਬਹੁਤ ਜ਼ਿਆਦਾ ਤੇ ਪਾਣੀ ਦਾ ਵੈਸੇ ਘੱਟ ਆ ਹਲੇ। ਇਹ ਤਾਂ ਪਾਣੀ ਬਹੁਤ ਜ਼ਿਆਦਾ ਤੇਜ਼ ਹੁੰਦਾਗਾ ਪਾਣੀ, ਔਰ ਬਾਰਿਸ਼ਾਂ ਦੇ ਟਾਈਮ ਆ ਜਿਹੜੇ ਜਾ ਚੁੱਕਿਆ ਹੁਣ। ਲੈ ਵਾਹ ਬਈ ਵਾਹ, ਇਹਨੂੰ ਕਹਿੰਦੇ ਡੈਮ ਬਈ। ਓਹੋ ਡੈਮ ਆ ਬਈ ਡੈਮ। ਉਹ ਫਿਰ ਰੱਬ ਵੀ ਪਹਾੜਾਂ ਤੋਂ ਦੇਖੋ ਤੁਸੀਂ ਪਾਣੀ ਚੱਕੀ ਜਾਂਦਾ ਤੇ ਬੱਦਲ ਪੂਰੇ ਬਣੇ ਪਏ ਆ ਬਈ। ਬਾਰਿਸ਼ ਦਾ ਆ ਵੀ ਸਕਦੀ ਆ, ਵੈਸੇ ਧੁੱਪ ਨਿਕਲੀ ਪਈ ਆ ਇਸ ਟਾਈਮ ਤੇ। ਵਾਹ ਯਾਰ, ਬੜਾ ਤੇਜ਼ ਪਾਣੀ ਹੈ ਯਾਰ। ਵੇਖੋ ਬਈ ਪਹਾੜਾਂ ਦਾ ਮਾਹੌਲ। ਆ ਜਾਂਦਾ kheerganga ਨੂੰ ਰਸਤਾ, ਆ kheerganga ਨੂੰ ਰਸਤਾ ਜਾਂਦਾ। ਰਸਤਾ ਜ਼ਰੂਰ ਦੇਖ ਕੇ ਆਉਣੇ ਆ ਤੇ ਪਰ kheerganga ਮੁਲਾਜ਼ਮ ਕਹਿੰਦੇ ਵੀ kheerganga ਜਾਣ ਵਾਸਤੇ ਕੋਈ ਫਾਇਦਾ ਨਹੀਂ ਇਸ ਟਾਈਮ ਆ, ਕਿਉਂਕਿ ਹੁਣ ਕੈਂਪਿੰਗ ਵਗੈਰਾ ਸਾਰੀ ਆ ਜਿਹੜੀ ਚੱਕ ਦਿੱਤੀ ਆ। ਲੈ ਵੀ ਫੋਰਮੈਨ ਤਾਂ ਬਹਿ ਗਿਆ। ਚੱਲ ਠੀਕ ਆ, ਅਸੀਂ ਲਾ ਕੇ ਉਹਨੇ ਝੁੱਟੀ ਹੋਰ ਆਣੀ ਜੀ। ਇਹੋ ਜਿਹਾ ਰਸਤਾ ਹੈ ਮਿੱਤਰੋ, ਦੇਖ ਲਓ। ਓਹੋ, ਦੇਖ ਲਓ। ਮਾਤਾ ਕਹਿੰਦੀ ਹਜੇ ਤਾਂ ਸ਼ੁਰੂਆਤ ਹੀ ਆ, ਹਜੇ ਕਿੱਥੇ ਚੜ੍ਹਾਈ ਆ। ਮਾਤਾ ਜੀ, ਬਹੁਤ ਚੜ੍ਹਾਈ ਆ ਮਾਤਾ। ਹਾਏ ਹਾਏ। ਬਾਈ, ਬਾਈ, ਮੈਂ ਤਾਂ ਨਹੀਂ ਆਂਦਾ, ਬਹੁਤ ਚੜ੍ਹਾਈ ਆ। ਓਹੋ, ਮਾਤਾ ਗਿੱਝੀ ਪਈ ਆ ਲੱਗਦਾ। ਹਾਏ ਹਾਏ ਹਾਏ, ਇੰਨੀ ਚੜ੍ਹਾਈ। ਹੋ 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 ਹੋ। ਹਾਏ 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 ਹਾਏ, ਉਹ ਤੇਰੀ ਭੈਣ, ਨਹੀਂ ਮੌਤ ਵਾਲਾ ਕੰਮ ਆ ਯਾਰ। ਬਈ ਕੁਲਦੀਪ ਆ ਜਾਓ ਯਾਰ, ਜਦੋਂ ਹੈ ਹੀ ਨਹੀਂ ਉੱਥੇ ਕੁਛ। ਬਈ ਯਾਰ ਤਾਂ ਨਾ ਇੱਥੇ ਬਹਿੰਦੇ ਆ। ਹਾਏ, ਭੁਲੇਖਾ ਕੱਢਦੇ ਅੱਧਾ ਕਿਲੋਮੀਟਰ।
ਕੱਲ੍ਹ ਨੂੰ ਪਹੁੰਚ ਜਾਵਾਂਗੇ।
ਹਾਏ ਹਾਏ ਹਾਏ।
ਆਵਾਂਗੇ ਵਾਪਸ ਆਪਾਂ, ਕੋਈ ਚੱਕਰ ਨਹੀਂ।
ਹਾਏ ਬਾਈ, ਸਾਹ ਲੈ ਲਓ।
ਉਹੀ ਮਾੜਾ ਜਿਹਾ ਹੁੰਦਾ, ਤੁਰੇ ਜਾਣਗੇ।
ਸਾਹ ਹੀ।
ਹੈਗਾ ਜੀ ਕੁਛ ਉੱਥੇ?
ਨਾ ਨਾ, ਕੁਛ ਨਹੀਂ ਹੈਗਾ, ਲੇਕਿਨ ਦੇਖ ਕੇ ਆਓ।
ਹੈ ਕੁਛ ਨਹੀਂ ਹੈ। ਬਈ ਯਾਰ, ਮਾੜੀ ਗੱਲ ਆ।
ਓ ਯਾਰ, ਨਹੀਂ ਆਂਦਾ ਤਾਂ ਨਾ ਚਲ ਆ ਮਨ।
ਯਾਰ, ਤੁਸੀਂ ਜਾਓ।
देख के तो आओ, पता तो लगे kheerganga है क्या।
आंटी।
हाँ, आंटी कर दो, तुम आंटी बोलना बंद करो।
हाँ, क्या बोलूं? दीदी। दीदी, कुछ देखने के लिए है कुछ?
हाँ, बिल्कुल है।
बाबा गर्म पानी का कुंड है, पार्वती माता का मंदिर है, कार्तिक गुफा है।
अच्छा।
हर चीज है।
ठीक है। ਨਹੀਂ, ਵਿੱਚ ਉਹ ਮੁਲਾਜ਼ਮ ਕਹਿ ਰਹੇ ਸੀ ਉਹ ਬੰਦ ਹੋ ਗਿਆ।
ब्रो, बंद तो सिर्फ कैंप साइट बंद हुई है वहाँ, बाकी कुछ बंद नहीं हुआ है। बाकी आप गर्म पानी में नहा सकते।
वापस आना पड़ेगा,
ਸਟੇ ਨਹੀਂ ਕਰ ਸਕਦੇ, ਵਾਪਸ ਆਣਾ ਪੜੇਗਾ।
गर्म।
इसका रेंट बता दे बेटा।
ब्रो, 100 रुपीज का है।
नहीं, वहाँ पर ਵੇਖਣੇ ਕੇ ਲਈ ਹੈ ਕੁਛ?
200। ਲਓ ਵੀ ਮਿੱਤਰੋ, ਜੇ ਅਗਰ ਤੁਸੀਂ ਖੀਰ ਗੰਗਾ ਨੂੰ ਜਾ ਰਹੇ ਹੋ ਤਾਂ ਆ ਜਿਹੜੇ ਹੈਗੇ ਆ ਸ਼ੂਜ਼ ਰੈਂਟ ਪੇ ਆ।
Hello, hello, hello.
ਲੋ ਵੀ ਦੋਸਤੋ, ਅਸੀਂ ਵੀ ਸਾਰੇ ਪੰਜੇ ਜਣੇ ਆ, ਸਾਰੇ ਅਸੀਂ ਟੋਟਲ ਜਣੇ ਸੱਤ ਸੀਗੇ। ਸੱਤਾਂ ਜਣਿਆਂ ਚੋਂ ਦੋ ਬੰਦੇ ਅੱਗੇ ਸਾਡੇ ਤੋਂ ਨਿਕਲ ਗਏ ਸੀਗੇ। ਕੀ ਆ ਵੀ ਉਹਨਾਂ ਦੀ ਹਿੰਡ ਸੀਗੀ ਦੋ ਬੰਦਿਆਂ ਦੀ ਕਿ ਅਸੀਂ ਜਾਣਾ ਹੀ ਜਾਣਾ। ਉਹ ਤਕਰੀਬਨ ਸਾਡੇ ਤੋਂ 5-4 ਕਿਲੋਮੀਟਰ ਅੱਗੇ ਟੱਪ ਗਏ। ਅਸੀਂ ਚਾਹ ਚੂਹ ਪੀ ਕੇ ਤੇ ਉਹਨਾਂ ਨੂੰ ਮਤਲਬ ਫੋਨ ਲਾਇਆ ਵੀ ਤੁਸੀਂ ਆ ਜਾਓ, ਆ ਜਾਓ, ਆ ਜਾਓ, ਪਰ ਉਹ ਨਹੀਂ ਰੁਕੇ। ਜਦੋਂ ਨਹੀਂ ਰੁਕੇ ਤੇ ਅਸੀਂ ਆਖਿਆ ਵੀ ਰਸਤੇ ਬਹੁਤ ਖਰਾਬ ਹੈਗੇ ਆ, ਵੀ ਅਸੀਂ ਵੀ ਇੱਥੇ ਬੈਠ ਕੇ ਕੀ ਕਰਾਂਗੇ, ਹਨਾ। ਤਾਂ ਉਹਨਾਂ ਉਹ ਕਹਿੰਦੇ ਵੀ ਰਸਤਾ ਸਾਫ਼ ਆ ਅੱਗੇ, ਠੀਕ ਹੈ, ਵੀ ਤੁਸੀਂ ਆ ਜਾਓ। ਚਲੋ ਅਸੀਂ ਤਾਂ ਕਹਿੰਦੇ ਵੀ ਘੰਟੇ ਕੁ ਦੀ ਸਾਡੀ ਵਾਟ ਰਹਿ ਗਈ, ਪਰ ਅਸੀਂ ਹਿਸਾਬ ਕਿਤਾਬ ਲਾਇਆ ਵੀ ਕੋਈ ਹੀਮ ਕੀਮ ਨਾ ਹੋ ਜੇ, ਹਨਾ। ਤਾਂ ਅਸੀਂ ਹੱਸਦੇ ਖੇਡਦੇ ਇੱਦਾਂ ਮਤਲਬ ਜਾਈ ਜਾਂਦੇ ਹਾਂ ਹੌਲੀ ਹੌਲੀ। ਮਤਲਬ ਕੀ ਆ ਕਿ ਰਸਤਾ ਤਾਂ ਤੁਸੀਂ ਛੱਡ ਹੀ ਦਿਓ ਗੱਲਾਂ, ਬਹੁਤ ਹੀ ਜ਼ਿਆਦਾ ਖਰਾਬ ਰਸਤਾ ਸੀਗਾ, ਕਿਉਂਕਿ ਉੱਪਰ ਪਹਾੜ, ਨੀਚੇ ਨਦੀ, ਨੀਚੇ ਨਦੀ ਤੇ ਪੈਰ ਫਿਸਲਣ ਦਾ ਪੂਰਾ ਡਰ। ਹੌਲੀ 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 ਅਸੀਂ ਚਾਲੇ ਪਾਉਂਦੇ ਜਾਂਦੇ ਹਾਂ, ਜਾਣੀ ਕਿ ਜਿਵੇਂ ਜਿਵੇਂ ਜਦੋਂ ਕੋਈ ਸਾਹ ਸੂਹ ਚੜ੍ਹ ਜਾਂਦਾ ਸੀ, ਸਾਹ ਲੈ ਲੈ ਕੇ ਕੋਈ 5-4 ਮਿੰਟਾਂ ਤੋਂ ਫਿਰ ਦੁਬਾਰਾ ਜਾਈ ਜਾਂਦੇ ਹਾਂ। ਤਾਂ ਤੁਸੀਂ ਦੇਖ ਲਓ ਰਸਤੇ, ਦੇਖੋ ਕਿੰਨੇ ਖਰਾਬ ਰਸਤੇ ਆ। ਤਾਂ ਉਹ ਇੱਕੇ ਦਮ ਚੜ੍ਹਾਈ ਆ ਜਾਂਦੀ ਹੈ ਅਤੇ ਇੱਕੇ ਦਮ ਥੱਲੇ ਨੂੰ ਜਾਣਾ ਹੁੰਦਾ। ਤੁਸੀਂ ਮੰਨ ਕੇ ਲੈ ਕੇ ਚੱਲੋ ਵੀ ਜਿਵੇਂ ਆਪਣੀ ਦੋ ਦੋ ਤਿੰਨ ਤਿੰਨ ਮੰਜ਼ਲੀ ਕੋਠੀ ਹੁੰਦੀ ਆ ਨਾ, ਉਸੇ ਤਰੀਕੇ ਨਾਲ ਇਹ ਪੌੜੀਆਂ, ਪੌੜੀਆਂ ਤਾਂ ਇੱਥੇ ਬਣੀਆਂ ਨਹੀਂ, ਇੱਦਾਂ ਪੱਥਰਾਂ 'ਤੇ ਪੈਰ ਪੈਰ ਰੱਖ ਕੇ ਤੇ ਜਾਈ ਜਾਂਦੇ ਹਾਂ। ਅਤੇ ਨਾਲ ਨਾਲ ਪਾਣੀ ਦੀਆਂ ਬੋਤਲਾਂ, ਜਿੱਥੇ ਵੀ ਕੋਈ ਮੰਨ ਕੇ ਲੈ ਕੇ ਚੱਲ ਸਾਫ਼ ਪਾਣੀ ਆਉਂਦਾ, ਵੈਸੇ ਸਾਫ਼ ਹੀ ਆ ਪਾਣੀ ਤਾਂ, ਪਾਣੀ ਜਿੱਥੇ ਮੰਨ ਲਓ ਪਹਾੜਾਂ 'ਚੋਂ ਡਿੱਗੀ ਜਾਂਦਾ, ਉੱਥੇ ਪਾਣੀ ਦੀ ਬੋਤਲ ਭਰ ਲੈਂਦੇ ਹਾਂ ਅਤੇ ਨਾਲ ਬਸ ਜਦੋਂ ਹੀ ਪਾਣੀ ਪੀ ਪੂ ਕੇ ਸਾਹ ਲੈ ਕੇ ਫਿਰ ਦੁਬਾਰਾ ਚਾਲੇ ਪਾ ਦਿੰਦੇ ਹਾਂ। ਤੁਸੀਂ ਰਸਤਾ ਦੇਖੋ ਵੀ 12-13 ਕਿਲੋਮੀਟਰ ਵਾਟ ਜਾਣਾ, ਉਹ ਵੀ ਪੈਦਲ, ਬਹੁਤ ਖਤਰਨਾਕ ਜਗ੍ਹਾ। ਆਹ ਦੇਖੋ ਤੁਸੀਂ, ਉੱਚੀ ਪਹਾੜੀ ਦੇ ਵਿੱਚੋਂ ਪਾਣੀ ਆਈ ਜਾਂਦਾ ਥੱਲੇ ਦੀ ਅਤੇ ਇੱਥੋਂ ਦੀ ਅਸੀਂ ਲੰਘ ਰਹੇ ਹਾਂ। ਕਦੋਂ ਵੀ ਪਾਣੀ ਆ ਸਕਦਾ ਹੁੰਦਾ। ਅਤੇ ਅਸੀਂ ਹੱਸਦੇ ਖੇਡਦੇ ਵਿੱਚ ਰਸਤੇ ਦੇ ਵਿੱਚ ਗੋਰੇ ਮਿਲ ਗਏ, ਉਹਨਾਂ ਨਾਲ ਫੋਟੋਆਂ ਫੁਟੋਆਂ ਕਰਾ ਕੇ ਅਤੇ ਇੱਦਾਂ ਹੱਸ ਖੇਡ ਕੇ ਅੱਗੇ ਦੀ ਅੱਗੇ ਚਾਲੇ ਪਾਈ ਜਾਂਦੇ ਹਾਂ।
ਆਹ ਦੇਖ ਬਈ, ਆਹ ਦੇਖ, ਆਹ ਕੱਲੇ ਦਰਖਤ ਦੇ ਵਿੱਚ ਅੜਿਆ ਹੋਇਆ ਤੇ ਬੰਦੇ ਸਾਡੇ ਤੇ ਉਹ ਜਾਂਦੇ ਆ ਥੱਲੇ ਵੀ, ਵੀ ਡਿੱਗ ਨਾ ਪੈਣ। ਖਿਸਕਿਆ ਪਿਆ ਪੂਰਾ। ਵਾਹਿਗੁਰੂ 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 ਹੀ ਆ ਬਈ, ਪ੍ਰਮਾਤਮਾ ਹੀ ਆ, ਪ੍ਰਮਾਤਮਾ ਹੀ ਇਸ ਇਲਾਕੇ ਦੇ ਵਿੱਚ ਬਚਾਉਣ ਵਾਲਾ। ਤਾਂ ਆਹ ਤੁਸੀਂ ਦੇਖ ਸਕਦੇ ਹੋ, ਆਹ ਦੇਖ ਸਕਦੇ ਹੋ, ਕੱਲੇ ਦਰਖਤ ਦੇ ਵਿੱਚ ਅੜਿਆ ਜਿਹਾ ਪਿਆ ਬਸ ਪਹਾੜ, ਤੇ ਕਦੋਂ ਵੀ ਡਿੱਗ ਸਕਦਾ, ਕਦੋਂ ਵੀ। ਤੇ ਬਾਈ ਜੋ ਵੀ ਇੱਧਰਲੀ ਸਾਈਡ ਆਵੇ ਤਾਂ ਸੋਚ ਸਮਝ ਕੇ ਆਵੇ। ਅਸੀਂ ਤਾਂ ਜਿਹੜਾ ਹੈਗਾ ਫਸ ਗਏ ਆ, ਬਹੁਤ ਉਲਟਾ ਰਸਤਾ ਹੈ। ਆ ਹੁਣ ਬਾਰਿਸ਼ਾਂ ਦੇ ਟਾਈਮ ਕਰਕੇ, ਵੈਸੇ ਜਿਹੜੀਆਂ ਹੈਗੀਆਂ ਹੁਣ ਬਾਰਿਸ਼ਾਂ ਸਮਾਪਤ ਹੋ ਗਈਆਂ ਇੱਥੇ, ਪਰ ਕਦੋਂ ਵੀ ਕੋਈ ਵੀ ਪਹਾੜ ਆ ਸਕਦਾ ਹੁੰਦਾ। ਆਹ ਦੇਖੋ ਏਡੇ ਏਡੇ ਪਹਾੜ ਆ ਬਈ ਉੱਪਰ। ਤਾਂ ਵਾਹਿਗੁਰੂ ਕਿਰਪਾ ਕਰੇ, ਸਾਡੀ ਯਾਤਰਾ ਜਿਹੜੀ ਹੈਗੀ ਆ ਸਫਲ ਰੱਖੇ। ਤੇ ਥੱਲੇ ਦੇਖੋ ਖਾਈ ਬਈ, ਉਹ ਤੁਸੀਂ ਦੇਖ ਰਹੇ ਹੋ ਨਦੀ ਆ ਬਈ, ਨਦੀ।
ਲੈ ਦੇਖੋ, ਆਹ ਦੇਖੋ ਕਿੰਨੀ ਉਚਾਈ, ਓ ਹੋ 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 ਹੋ। ਬਈ ਯਾਰ, ਰੋਮ ਤੇ ਖੜੇ ਕਰਨ ਵਾਲਾ ਮਾਹੌਲ ਆ। ਆਹ ਦੇਖੋ ਉੱਚਾ ਕਿੰਨਾ, ਓ ਹੋ ਹੋ। ਹੋਰ ਮੈਂ ਨਾ।
ਮੇਰੀ ਵੀ ਬਣਾ ਦੇ। ਹਾਏ, ਫਸ ਗਏ, ਉਹ ਫਸ ਗਏ।
ਕਿੱਥੇ ਵੇ?
ਓਏ ਹੌਲੀ ਆ, ਓਏ ਹੌਲੀ।
ਬਹੁਤ ਖਤਰਨਾਕ ਰਸਤਾ ਹੈ ਬਾਈ kheerganga ਵੱਲ ਜਾਣ ਵਾਸਤੇ।
ਬਾਲਾ ਬਾਲਾ।
ਆਹ ਦੇਖੋ, ਮਿਹਨਤਾਂ ਕਰ ਕਰਕੇ kheerganga ਆਈ ਆ ਤੇ ਬਹੁਤ ਹੀ ਰਹਿਣ ਸਵੇਰਾ ਇੱਥੇ ਲੋਕਾਂ ਦਾ। ਆਹ ਤੁਸੀਂ ਦੇਖ ਸਕਦੇ ਹੋ, ਬਹੁਤ ਲੋਕ ਰਹਿ ਰਹੇ ਆ। ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਵੀ ਲੋਕ ਰਹਿ ਰਹੇ ਆ ਇੰਨੀਆਂ ਪਹਾੜੀਆਂ ਦੇ ਉੱਪਰ ਤੇ ਮਤਲਬ ਖਾਣ ਪੀਣ ਦਾ ਇੰਨੀ ਦੂਰੋਂ ਕਿਵੇਂ ਇੰਤਜ਼ਾਮ ਹੁੰਦਾ ਹੋਊਗਾ। ਦੋਸਤੋ, ਆਹ ਪਾਣੀ ਦੀ ਬੋਤਲ ਆ ਨਾ ਜਿਹੜੀ ਪਾਣੀ ਦੀ ਬੋਤਲ, ਇਹ ਵੀ ਚੱਕਣੀ ਮੁਸ਼ਕਲ ਹੋਈ ਪਈ ਸੀਗੀ। ਪਤਾ ਨਹੀਂ ਲੋਕ ਇੱਥੇ ਰਹਿ ਕਿਵੇਂ ਰਹੇ ਆ।
Guys, how's everything?
Y.
Where did you come from?
Bathinda.
हम पंजाब से हैं, पंजाब से।
Punjab, Punjab.
Punjab.
Ji ji.
Looking good, good for looking Punjab.
Yes, great.
Good.
Camping लगी हुई है सर?
Huh?
Camping लगी हुई है sir?
No, no, we are going back down.
No.
No, no camping.
No camping here, no.
No camping.
Okay okay okay.
Two, two brother, two brother.
बहुत मुश्किल है सर वहाँ से।
No, not brother.
Two, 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 three, three, four,
Yeah, cousin brother.
Bro, what happened to your leg, bro?
five, two.
Oh, bike accident.
सो इथों
Two.
Yeah.
सब गोरे मिल गया यहाँ पे।
Mistake, mistake.
Oh, what
वो क्या
Oh my
happened to your
क्या हुआ Sir?
God.
ये जी जी, वहाँ से।
This one broken.
Fell from bike.
Yeah, this one broken here.
Also, this is the ਆ ਵੀ ਬੱਚਾ ਡੈਕ ਡੁੱਕ ਕੇ
Both of you.
Okay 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 जी, ਓਕੇ
ਆਏ ਆ ਤਾਂ ਪੱਟਾਂ ਨੂੰ ਕੀ ਕਹਿੰਦੇ ਆ?
Royal Enfield.
Okay okay okay
No, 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 no.
ਜੀ।
ਹਾ ਹਾ ਹਾ, वहां से, वहां से, ਬਾੜੀ ਸੇ।
ਆ ਸਾਡਾ ਭਾਈ ਆ ਬਲਜਿੰਦਰ ਵੀ ਇੰਗਲਿਸ਼ ਮਾਰ ਰਿਹਾ
Ladakh route. Wow, nice, nice, nice.
Ladakh route.
ਹੈ। ਬਲਜਿੰਦਰ,
ਹੁਣ ਨਹੀਂ ਉੱਥੇ ਬਸ।
From Pahalgam. Yeah.
Sarchu to Sarchu Leh.
And Sarchu to
You visit Hanle in
ਲੈ ਬਈ ਪੰਜਾਬੀਓ, ਮੈਨੂੰ ਤਾਂ ਨਹੀਂ ਇਹਨਾਂ ਦੀ ਸਮਝ ਆਉਂਦੀ ਭੋਰਾ ਵੀ, ਠੀਕ ਹੈ। ਤੇ ਜੇ ਅਗਰ ਤੁਹਾਨੂੰ ਆਉਂਦੀ ਆ ਤਾਂ ਇਹ ਕੀ ਕਹਿ ਰਹੇ ਆ, ਮਾੜਾ ਜਿਹਾ ਦੱਸੋ ਜ਼ਰੂਰ।
Ladakh is beautiful. But Himachal is more beautiful.
Yeah.
ਜੀ, ਜੀ, ਜੀ।
Himachal good.
The forest is gorgeous. The nature.
Himachal has everything.
Sting, Sting, Sting.
We have desert also.
Hello भाई, स्टिंग कितने की?
40 की स्टिंग। 40।
भाई, पानी की बोतल लेके आ रहा बंदा, क्या बोलते हैं? ये बेचारे मुश्किल हो रही है।
यहाँ पे ले आते सब सामान, हाँ। Okay, okay.
Go, go. See you guys.
Okay, okay, thank you.
घूमेंगे, घूमते हैं यार।
ਉਹ ਜੇ ਬਈ ਦੇਖਿਆ ਜਾਵੇ ਤਾਂ ਬਹੁਤ ਮੁਸ਼ਕਲ ਆ ਇਹਨਾਂ ਦਾ ਵੀ। ਤਾਂ ਉਹ ਵੇ ਬਾਈ ਮਰਾਈ ਫਿਰਦਾ ਸੱਟਾਂ ਤੇ ਬਹੁਤ। ਆਪਾਂ ਨਾ ਆਹ ਸੱਤ ਪਲੇਟਾਂ ਇਹਨਾਂ ਤੋਂ ਮੈਗੀ ਬਣਵਾਈ ਆ ਬਾਈਆਂ ਤੋਂ। ਤੇ ਸਿਲੰਡਰ ਆ ਤੁਸੀਂ ਦੇਖ ਸਕਦੇ ਹੋ, ਸਿਲੰਡਰ ਆ ਪਿਆ। भैया, ये फिर आप कैसे आता है ये सिलेंडर? नमस्कार सर।
ये सिलेंडर खुद ही आते हैं।
आप वजन उठा के लाते हो?
हाँ, ऊपर बीच में।
ओहो, वो वहाँ से, डैम से?
गरसैनी से।
ये कितनी दूर है? कितनी किलोमीटर वाट?
ये 12 किलोमीटर है।
12 किलोमीटर वाट से। हम तो पैदल चल के आए हैं और बहुत ज्यादा थक गए, हमारा ਲੱਤਾਂ ਫੁੱਲ ਗਈਆਂ मतलब, और थकावट बहुत ज्यादा आ गई।
आपको आदत नहीं है ना।
आदत नहीं है।
आप शहर में गाड़ी में जाने वाले हैं।
हाँ, गाड़ी में जाने वाले।
पैदल जंगल जाओ पैदल, नीचे जाओ पैदल।
ओके।
तो पैदल ही चलते हैं।
पैदल ही चलते हैं। आप जो भी ये सामान लेके आए हो, ये उठा के लेके आए हो?
कोई हम उठाए, कोई घोड़े उठा के लाए।
ओके, ओके। घोड़े तो, घोड़े भी आते हैं यहाँ पे?
घोड़े भी, खच्चर है।
Okay, okay.
वो भी लाते हैं।
ओके, ठीक है, ठीक है। तो जो आपने ये शॉप बनाई है, खर्चा वर्चा निकल जाता है?
अभी तो बंद है वैसे।
अभी बंद है। वैसे कोई इनकम हो जाती है?
क्या, मालिक का निकलता है, हम तो काम करने वाले हैं।
अच्छा, आप काम करने वाले हो?
हाँ।
ओके, ओके, ठीक है। कितनी तनख्वाह देते हैं आपको?
15,000।
15,000 एक बंदे को?
हाँ।
एक बंदे का 15,000 रुपये। ओके, चलो, बस ऐसा ही है भाई। क्या है, मतलब कबीलदारी होगी आपकी भी, है ना? क्या है, अभी करना पड़ता है, वाहिगुरु का काम है ना। So thank you sir, thank you Maggi बनाने के लिए, thank you. ਜੈ ਭੋਲੇਨਾਥ, ਜੈ ਜੈ।
ਲੋ ਵੀ ਮਿੱਤਰੋ, kheerganga, Shiv Bholenath ਨੇ ਇੱਥੇ ਤਰਸੂਲ ਮਾਰਿਆ ਸੀਗਾ ਜੀ, ਤੇ ਤਾਂ ਹੀ ਜਿਹੜੀ ਹੈਗੀ ਆ ਖੀਰ ਜਿਹੜੀ ਹੈਗੀ ਆ ਇੱਥੋਂ ਦੀ ਚੱਲ ਰਹੀ ਸੀ। ਫਿਰ ਖੀਰ ਵਹਿਣੇ ਲੱਗੀ ਤੇ ਬਾਬਾ ਜੀ ਦਾ ਕਹਿਣਾ ਹੈ ਕਿ ਉਦੋਂ ਬਾਅਦ ਦੇ ਵਿੱਚ ਉਹ ਗੰਗਾ ਦੇ ਰੂਪ ਦੇ ਵਿੱਚ ਹੁਣ ਵਹਿ ਰਹੀ ਆ। ਲੈ ਵੀ ਮਿੱਤਰੋ, ਆ ਤਪੱਸਿਆ ਕੀਤੀ ਹੋਈ ਆ ਸ਼ਿਵ ਸ਼ੰਕਰ ਨੇ ਤੇ ਆ ਨਹਾਉਣ ਤੋਂ ਬਾਅਦ ਬਿਲਕੁਲ ਐ ਸਰੀਰ ਤੰਦਰੁਸਤ ਹੋ ਗਿਆ। ਬਹੁਤ ਜ਼ਿਆਦਾ ਥਕਾਵਟ ਆ ਗਈ ਸੀਗੀ ਤੇ ਬਿਲਕੁਲ ਹੁਣ ਆਰਾਮਦਾਰੀ ਆ ਗਈ। ਮੈਂ ਕਹਿਣਾ ਵੀ ਜਿਵੇਂ ਆਪਾਂ ਮੰਨ ਕੇ ਲੈ ਕੇ ਚਲੋ ਸਵੇਰ ਵੇਲੇ ਨਹਾਉਣੇ ਆ, ਉਹ ਆਰਾਮਦਾਰੀ ਆ ਜਾਂਦੀ ਆ। ਕਿਉਂਕਿ ਤੁਸੀਂ ਵੇਖ ਲਓ ਵੀ ਅਸੀਂ ਆਏ ਆ ਪੈਦਲ ਯਾਤਰਾ 12-13 ਕਿਲੋਮੀਟਰ ਵਾਟ, ਤਾਂ ਆਰਾਮਦਾਰੀ ਆ ਗਈ। ਇੱਥੇ kheerganga ਉਹ ਵਾਲਾ ਮੰਦਿਰ ਆ, ਆਪ ਦੇਖ ਸਕਦੇ ਹੋ। ਤੇ ਥਕਾਵਟ ਜਦੋਂ ਅਸੀਂ ਆਏ ਹਾਂ, ਅਸੀਂ ਪਹਿਲਾਂ ਤਾਂ ਵੇਖਿਆ ਵੀ ਕਿਉਂ ਐਵੇਂ ਪੰਗਾ ਲਿੱਤਾ ਹਨਾ। ਤਾਂ ਜਦੋਂ ਤੁਸੀਂ ਆਓ ਤਾਂ ਇੱਕ ਵਾਰੀ ਜ਼ਰੂਰ ਆਇਓ, ਜ਼ਰੂਰ ਇੱਥੇ ਆ ਕੇ ਤੁਹਾਡੀ ਜਿਹੜੀ ਆ ਜਿਹੜਾ ਹੈਗਾ ਜਲ, ਇਹਦੇ ਨਾਲ ਇਸ਼ਨਾਨ ਜ਼ਰੂਰ ਕਰਿਓ, ਤੁਹਾਡੀ ਸਾਰੀ ਜਿਹੜੀ ਥਕਾਵਟ ਆ ਉਹ ਦੂਰ ਹੋ ਜਾਊਗੀ। ਸਹੀ ਹੈ ਨਾ ਪ੍ਰਧਾਨ ਜੀ? ਥਕਾਵਟ ਸਾਰੀ ਦੂਰ ਹੋ ਗਈ। ਬਸ ਐ ਹੁਣ ਹੋ ਗਿਆ ਸਰੀਰ ਵਧੀਆ ਪਹਿਲਾਂ ਨਾਲ ਦਾ। ਤਾਂ ਦੋਸਤੋ, ਜੇ ਅਸੀਂ ਐਦਾਂ ਹੀ ਚਲੇ ਜਾਂਦੇ ਤਾਂ ਸਾਨੂੰ ਬਹੁਤ ਮੁਸ਼ਕਲ ਆਉਣੀ ਸੀ। ਤਾਂ ਹੁਣ ਮੇਰੇ ਹਿਸਾਬ ਨਾਲ ਐ ਲੱਗਦਾ ਵੀ ਯਾਰ ਉਵੇਂ ਹੀ ਬਸ ਜਿਵੇਂ ਆਪਾਂ ਨਾਰਮਲ ਸਰੀਰ ਹੁੰਦਾ। ਪਹਿਲਾਂ ਤਾਂ ਸਾਡੀਆਂ ਲੱਤਾਂ ਗਈਆਂ ਸੀ ਜਮਾਂ ਫੁੱਲ। ਤੇ ਜ਼ਰੂਰ ਇਸ਼ਨਾਨ ਕਰਿਓ ਬਈ ਇੱਥੇ ਆ ਕੇ, ਸਾਰੀ ਥਕਾਵਟ ਆ ਜਿਹੜੀ ਤੁਹਾਡੀ ਉਹ ਸੈੱਟ ਹੋ ਜਾਏਗੀ। ਦੋਸਤੋ, ਸ਼ਾਮ ਦੇ 5 ਵਜੇ ਅਸੀਂ ਉੱਥੋਂ kheerganga ਤੋਂ ਤੁਰੇ ਸੀਗੇ ਤੇ 9:30 ਵਜੇ ਅਸੀਂ ਥੱਲੇ ਉਤਰੇ ਹਾਂ। ਤਾਂ ਬਹੁਤ ਮੁਸ਼ਕਲ ਵਾਲਾ ਰਸਤਾ ਸੀ ਦੋਸਤੋ, ਬਹੁਤ ਥਕਾਵਟ ਆ ਗਈ ਹੈ।